ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਤੇ ਮੈਂ ਤੁਹਾਡਾ ਦੋਸਤ ਪ੍ਰਿੰਸ। ਅੱਜ ਆਪਾਂ ਫੇਰ ਦੁਬਾਰਾ ਤੋਂ ਜੀ ਆਪਣੇ ਜਿਹੜੀ ਕਿ ਸੇਬ ਦੀ ਨਰਸਰੀ ਲੱਗੀ ਹੋਈ ਸੀ ਐਪਲ ਦੀ, ਤੇ ਆਪਾਂ ਇਹਦੇ 'ਤੇ 24 ਮਈ ਨੂੰ ਟਰਾਇਲ ਕਰਕੇ ਗਏ ਸੀਗੇ। ਤੇ ਟੋਟਲੀ ਇੱਧਰੋਂ ਆਪਾਂ ਜਿਹੜੀਆਂ ਛੱਡੀਆਂ ਸੀਗੀਆਂ ਲਾਈਨਾਂ, ਉਹ ਟੋਟਲੀ 9 ਲਾਈਨਾਂ ਸੀਗੀਆਂ। ਤਾਂ ਆਪਾਂ ਦੇਖ ਸਕਦੇ ਹਾਂ, ਇਹ ਦੇਖ ਲਓ ਤੁਸੀਂ, ਮੈਂ ਤੁਹਾਨੂੰ ਦਿਖਾ ਦਿੰਦਾ, ਪਹਿਲੀ ਲਾਈਨ, ਦੂਜੀ ਲਾਈਨ, ਤੀਜੀ ਲਾਈਨ, ਚੌਥੀ ਅਤੇ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਅਤੇ ਇਹ ਆ ਗਈ ਜੀ ਨੌਵੀਂ। ਠੀਕ ਹੈ ਜੀ। ਇੱਥੋਂ ਤੋਂ ਆਪਾਂ ਗਾਂਹ ਗਾਂਹ ਸਟਾਰਟ ਕੀਤਾ ਸੀ ਅਤੇ ਇੱਧਰ ਵਾਲਾ ਵੀ ਤੁਸੀਂ ਦੇਖ ਸਕਦੇ ਹੋ।
ਜਿਹੜਾ ਕਿ ਇਦੋਂ
ਇੱਧਰ ਦਾ ਅੱਜ ਦਾ ਜਿਹੜਾ ਕੀ ਕੰਡੀਸ਼ਨ ਹੈ ਅਤੇ ਉਹਦੇ ਦੀ ਕੀ ਕੰਡੀਸ਼ਨ ਸੀ, ਉਹ ਇਹ ਉਦੋਂ ਵਧੀਆ ਸੀਗੇ ਪਲਾਂਟ ਅਤੇ ਇਹ ਬਹੁਤ ਡਾਊਨ ਸੀਗੇ ਪਲਾਂਟ। ਅਤੇ ਜਿਹੜੇ ਆਪਾਂ ਤੁਹਾਨੂੰ ਵੀਡੀਓ 'ਚ ਵੀ ਦਿਖਾਏ ਆ ਪਿੱਛੇ, ਤਾਂ ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਜਿਹੜਾ ਜਿੱਥੋਂ ਤੱਕ ਮੈਨੂੰ ਲੱਗ ਰਿਹਾ, ਉਹ ਜਿਹੜਾ ਪਲਾਂਟ ਦੀ ਵੈਜੀਟੇਟਿਵ ਗਰੋਥ 'ਤੇ ਤੁਸੀਂ ਨਿਗਾਹ ਮਾਰ ਸਕਦੇ ਹੋ, ਜਿਹੜੇ ਬਹੁਤ ਹੀ ਛੋਟੇ ਸੀ।